ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਕਹਾਣੀਆਂ। ਤੇ ਇਹ ਜਿਹੜਾ ਆਪਣਾ ਸੈਕਸ਼ਨ ਹੈਗਾ, ਇਹ ਹੈਗਾ ਖਬਰਾਂ ਦਾ। ਅਲੱਗ-ਅਲੱਗ ਅਜੀਬੋ-ਗਰੀਬ ਖਬਰਾਂ ਨੇ, ਹਰ ਤਰ੍ਹਾਂ ਦੀਆਂ ਹੋਣਗੀਆਂ। ਤੇ ਅੱਜ ਦੀ ਜਿਹੜੀ ਪਹਿਲੀ ਇੱਕ ਖਬਰ ਹੈਗੀ, ਉਹ ਦੁਖਦਾਈ ਖਬਰ ਹੈਗੀ ਆ। ਚੇਨਈ ਦਾ ਇੱਕ ਲੜਕਾ ਸੀਗਾ ਉੱਨੀ ਸਾਲ ਦਾ, ਪਵਿੱਥਰਨ ਉਹਦਾ ਨਾਮ ਸੀਗਾ, ਤੇ ਡਿਲੀਵਰੀ ਬੁਆਏ ਫੂਡ, ਇੱਕ ਫੂਡ ਨਾਲ ਰਿਲੇਟਡ ਕੰਪਨੀ ਦੇ ਉੱਪਰ ਉਹ ਕੰਮ ਕਰਦਾ ਸੀਗਾ, ਫੂਡ ਡਿਲੀਵਰ ਕਰਦਾ ਸੀ ਕਿਸੇ ਜਗ੍ਹਾ ਦੇ ਉੱਪਰ। ਕਿਸੇ ਜਗ੍ਹਾ ਨਹੀਂ, ਮਤਲਬ ਜਿੱਥੋਂ ਵੀ ਆਰਡਰ ਆਉਂਦਾ ਉੱਥੋਂ ਉੱਥੇ ਫੂਡ ਡਿਲੀਵਰ ਕੀਤਾ ਜਾਂਦਾ। ਤੇ ਇੱਕ ਜਗ੍ਹਾ ਆਰਡਰ ਆਉਂਦਾ ਉਹਨੂੰ ਤੇ ਉਹ ਜਾਂਦਾ ਫੂਡ ਡਿਲੀਵਰ ਕਰਨ, ਪਰ ਉਹਨੂੰ ਪਤਾ ਨਹੀਂ ਲੱਗਦਾ ਐਡਰੈਸ ਦੇ ਵਿੱਚ, ਥੋੜ੍ਹੀ ਜਿਹੀ ਕਨਫਿਊਜ਼ਿੰਗ ਹੋ ਜਾਂਦਾ ਕੰਮ। ਤੇ ਨਾਰਮਲ ਆ, ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ। ਪਰ ਜਦੋਂ ਉੱਥੇ ਜਾਂਦਾ ਤੇ ਕਿਉਂਕਿ ਹੁਣ ਖਾਣਾ ਆਰਡਰ ਕੀਤਾ ਹੋਇਆ, ਖਾਣਾ ਲੇਟ ਹੋ ਗਿਆ, ਤਾਂ ਜਿਹੜੇ ਲੋਕ ਹੁੰਦੇ ਆ ਉਸ ਘਰ ਦੇ ਜਿਨ੍ਹਾਂ ਨੇ ਆਰਡਰ ਕੀਤਾ ਹੁੰਦਾ ਖਾਣਾ, ਉਹ ਬਹੁਤ ਜ਼ਿਆਦਾ ਗੁੱਸੇ 'ਚ ਹੁੰਦੇ ਆ। ਤੇ ਜਦੋਂ ਉਹ ਵਿਚਾਰਾ ਪਹੁੰਚਦਾ ਪਵਿੱਤਰਨ ਉੱਥੇ, ਉਹਦੇ ਨਾਲ ਗਾਲੀ ਗਲੋਚ ਕਰਦੇ ਆ, ਈਵਨ ਕੁੱਟਮਾਰ ਕਰਦੇ ਆ ਉਹਦੇ ਨਾਲ। ਕੁੱਟਮਾਰ ਹੋਣ ਤੋਂ ਬਾਅਦ ਉੱਨੀ ਸਾਲ ਦਾ ਲੜਕਾ ਵਾ, ਨਾਲ ਦੀ ਨਾਲ ਬੀਕਾਮ ਦਾ ਸਟੂਡੈਂਟ ਹੈਗਾ। ਇਹ ਨਹੀਂ ਹੈਗਾ ਕਿ ਇਕੱਲਾ ਸਿਰਫ ਕੰਮ ਕਰ ਰਿਹਾ, ਆਪਣੀ ਪੜ੍ਹਾਈ ਕਰ ਰਿਹਾ, ਬੀਕਾਮ ਦੀ ਬੜੀ ਸੋਹਣੀ ਪੜ੍ਹਾਈ ਕਰ ਰਿਹਾ ਵਾ, ਤੇ ਆਪਣਾ ਖਰਚਾ ਚਲਾਉਣ ਦੇ ਲਈ, ਫੀਸਾਂ ਕੱਢਣ ਦੇ ਲਈ ਸ਼ਾਮ ਨੂੰ ਇਹ ਕੰਮ ਕਰ ਰਿਹਾ। ਤੇ ਜਦੋਂ ਉਹਦੇ ਨਾਲ ਇਹ ਸਾਰਾ ਕੁਝ ਹੁੰਦਾ ਤਾਂ ਉਹ ਡਿਪਰੈਸ਼ਨ ਚਲੇ ਜਾਂਦਾ। ਉੱਨੀ ਸਾਲ ਦਾ ਬੱਚਾ ਵਾ, ਉਹਨੂੰ ਸਦਮੇ ਦੇ ਵਿੱਚ ਚਲੇ ਜਾਂਦਾ, ਡਿਪਰੈਸ਼ਨ ਵਿੱਚ ਜਾਂਦਾ, ਸੁਸਾਈਡ ਨੋਟ ਲਿਖਦਾ ਤੇ ਉਸ ਤੋਂ ਬਾਅਦ ਉਹ ਆਤਮ ਹੱਤਿਆ ਕਰ ਲੈਂਦਾ। ਤਾਂ ਪਹਿਲੀ ਨਿਊਜ਼ ਇਹ ਹੈਗੀ ਆ, ਮਤਲਬ ਲੋਕਾਂ ਨੂੰ ਥੋੜ੍ਹਾ ਜਿਹਾ ਪੇਸ਼ੈਂਸ ਰੱਖਣ ਦੀ ਲੋੜ ਹੈਗੀ ਆ, ਥੋੜ੍ਹਾ ਸੰਯਮ ਵਰਤਣ ਦੀ ਲੋੜ ਹੈਗੀ ਆ, ਤੇ ਹਰ ਛੋਟੀ ਛੋਟੀ ਗੱਲ ਦੇ ਉੱਪਰ ਇਹ ਚੀਜ਼ਾਂ ਹੋ ਜਾਂਦੀਆਂ। ਪਰ ਦੂਸਰੇ ਪਾਸੇ ਯੰਗਸਟਰਸ ਨੂੰ ਵੀ ਇਹ ਹੈ ਕਿ ਥੋੜ੍ਹੇ ਜਿਹੇ ਸਟਰੋਂਗ ਬਣੋ, ਇਹ ਦੁਨੀਆ ਐਸੇ ਤਰ੍ਹਾਂ ਦੀ, ਇੰਨੀ ਛੇਤੀ ਜ਼ਿੰਦਗੀ ਨੂੰ ਛੱਡ ਦੇਣਾ, ਮਾਂ-ਬਾਪ ਨੇ ਹੋਰ ਸਭ ਕੁਝ ਹੈਗਾ। ਇਹ ਪਹਿਲੀ ਖਬਰ ਸੀਗੀ, ਇਹ ਦੁਖਦਾਈ ਖਬਰ ਸੀਗੀ। ਅਗਲੀ ਖਬਰ ਹੈਗੀ ਆ ਅਮੇਠੀ ਤੋਂ, ਯੂਪੀ। ਇਹ ਨਿਊਜ਼ ਪਿਛਲੇ ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਪੂਰੇ ਇੰਡੀਆ ਦੇ ਵਿੱਚ ਚੱਲ ਰਹੀ ਆ। ਇੱਕ ਵਾਰੀ ਫੇਰ ਇੱਕ ਕਤਲ, ਇੱਕ ਕਤਲ ਨਹੀਂ, ਚਾਰ ਕਤਲ ਹੁੰਦੇ ਆ ਇਸ ਵਾਰ। ਪੂਰੀ ਦੀ ਪੂਰੀ ਫੈਮਿਲੀ ਦਾ ਕਤਲ ਕੀਤਾ ਜਾਂਦਾ। ਤੇ ਕਾਰਨ ਹੁਣ ਕੀ ਆ, ਜਿਹੜੇ ਅੱਜ ਕੱਲ੍ਹ ਕਾਰਨ ਪੂਰੇ ਇੰਡੀਆ ਦੇ ਵਿੱਚ ਚੱਲ ਰਹੇ ਆ, ਤੇ ਰਿਲੇਸ਼ਨ, ਅਵੈਧ ਸੰਬੰਧ ਹੁੰਦੇ ਆ। ਚੰਦਨ ਵਰਮਾ ਨਾਮ ਦਾ ਕੋਈ ਲੜਕਾ ਵਾ ਤੇ ਉਹਦੇ ਨਜਾਇਜ਼ ਸੰਬੰਧ ਹੈਗੇ ਇੱਕ ਪੂਨਮ ਨਾਂ ਦੇ ਔਰਤ ਨੇ, ਉਹਦੇ ਤੋਂ ਕਾਫੀ ਵੱਡੀ ਉਮਰ ਦੇ ਨੇ ਉਹ। ਤੇ ਪੂਨਮ ਦੇ ਜਿਹੜੇ ਹਸਬੈਂਡ ਨੇ ਉਹ ਇੱਕ ਸਕੂਲ ਦੇ ਵਿੱਚ ਟੀਚਰ ਨੇ। ਦੋ ਬੇਟੀਆਂ ਇਹਨਾਂ ਦੀਆਂ, ਇੱਕ ਛੇ ਸਾਲ ਦੀ ਬੇਟੀ ਆ ਦ੍ਰਿਸ਼ਟੀ, ਇੱਕ ਇੱਕ ਸਾਲ ਦੀ ਬੇਟੀ ਆ। ਤੇ ਪਰ ਪੂਨਮ ਦੇ ਰਿਲੇਸ਼ਨ ਨੇ ਚੰਦਨ ਵਰਮਾ ਦੇ ਨਾਲ, ਤੇ ਇਹਨਾਂ ਰਿਲੇਸ਼ਨਾਂ ਦੇ ਚੱਲਦੇ ਹੋਏ ਚੰਦਨ ਜਿਹੜਾ ਹੈਗਾ, ਕੋਈ ਆਪਸ ਦੇ ਵਿੱਚ ਅਣਬਣ ਹੁੰਦੀ ਹੈ ਪੂਨਮ ਦੀ ਤੇ ਚੰਦਨ ਦੀ ਕਿਸੇ ਟਾਈਮ, ਤੇ ਚੰਦਨ ਆਪਣੇ ਨਾਲ ਦੋ ਤਿੰਨ ਦਿਨ ਪਹਿਲਾਂ ਦੀ ਇਹ ਗੱਲ ਆ, ਬਹੁਤ ਸਾਰੇ ਲੋਕ ਹੋਰ ਲੈ ਕੇ ਇਹਨਾਂ ਦੇ ਘਰ ਪਹੁੰਚਦਾ, ਸਾਰਿਆਂ ਦੇ ਕੋਲੇ ਹਥਿਆਰ ਹੁੰਦੇ ਆ, ਤੇ ਇਹ ਪੂਨਮ ਨੂੰ ਵੀ ਤੇ ਉਹਨਾਂ ਪੂਨਮ ਦੇ ਜੋ ਹਸਬੈਂਡ ਨੇ ਸਕੂਲ ਦੇ ਟੀਚਰ ਉਹਨਾਂ ਨੂੰ ਵੀ, ਤੇ ਉਹ ਦੋ ਛੋਟੀਆਂ ਬੱਚੀਆਂ ਪੰਜ ਸਾਲ ਦੀ ਦ੍ਰਿਸ਼ਟੀ ਤੇ ਇੱਕ ਸਾਲ ਦੀ ਉਹਨਾਂ ਦੀ ਬੇਟੀ, ਇਹਨਾਂ ਸਾਰਿਆਂ ਨੂੰ ਗੋਲੀਆਂ ਮਾਰ ਦਿੰਦੇ ਆ ਤੇ ਕਤਲ ਕਰ ਦਿੰਦੇ ਆ। ਇਹ ਜਿਹੜਾ ਕੇਸ ਆ ਅਵੈਧ ਸੰਬੰਧਾਂ ਦਾ, ਨਜਾਇਜ਼ ਰਿਸ਼ਤਿਆਂ ਦਾ ਤੇ ਇਹਦੇ ਨਾਲ ਹੋਣ ਵਾਲੇ ਕਤਲਾਂ ਦਾ, ਇਹ ਤਾਂ ਇੱਕ ਕਹਿ ਲਓ ਕਿ ਇਹਨਾਂ ਦਾ ਤਾਂ ਹੜ੍ਹ ਹੀ ਆਇਆ ਹੋਇਆ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ, ਪਰ ਉਹ ਦੋ ਬੱਚੇ, ਈਵਨ ਉਹ ਅਧਿਆਪਕ ਸੀਗੇ ਜਿਹੜੇ, ਕੋਈ ਕਸੂਰ ਨਹੀਂ, ਬੇਕਸੂਰ ਬੱਚਿਆਂ ਦੀ ਜਾਨ ਚਲੀ ਗਈ, ਇੱਕ ਇਨਸਾਨ ਦੀ ਜਾਨ ਚਲੀ ਗਈ। ਇਹ ਸੀਗੀ ਜੀ ਦੂਸਰੀ ਖਬਰ। ਤੀਸਰੀ ਖਬਰ ਹੈਗੀ ਆ, ਥੋੜੀ ਦਿਲਚਸਪ ਆ, ਥੋੜੀ ਜਿਹੀ ਹਾਸੋਹੀਣੀ ਵੀ ਆ, ਕਿਉਂਕਿ ਇਹਦਾ ਜਿਹੜਾ ਐਂਡ ਹੁੰਦਾ ਉਹ ਸੁਖਦ ਐਂਡ ਹੈਗਾ, ਹੈਪੀ ਐਂਡਿੰਗ ਆ ਕਹਾਣੀ ਦੀ। ਮਹਾਰਾਸ਼ਟਰ ਦਾ ਇੱਕ ਏਰੀਆ ਵਾ ਕਲਿਆਣ, ਤੇ ਕਲਿਆਣ ਦੇ ਕਿਸੇ ਸਕੂਲ ਦੇ ਵਿੱਚ ਦੋ ਭਾਈ ਪੜ੍ਹਦੇ ਆ, ਛੋਟੇ ਬੱਚੇ ਨੇ, ਇੱਕ ਪੰਜ ਸਾਲ ਦਾ, ਇੱਕ ਅੱਠ ਸਾਲ ਦਾ ਵਾ। ਤੇ ਇੱਕ ਦਿਨ ਉਹਨਾਂ ਨੂੰ ਸਕੂਲ ਜਾਣ ਦੇ ਟਾਈਮ ਇੱਕ ਵੈਨ ਦੇ ਵਿੱਚ ਛੇ ਜਣੇ ਆਉਂਦੇ ਆ, ਉਹਨਾਂ ਦੇ ਵਿੱਚੋਂ ਤਿੰਨ ਔਰਤਾਂ ਨੇ ਤੇ ਤਿੰਨ ਮਰਦ ਨੇ, ਤੇ ਉਹਨਾਂ ਨੂੰ ਕਿਡਨੈਪ ਕਰ ਲੈਂਦੇ ਆ। ਤੇ ਕਿਡਨੈਪ ਕਰਕੇ ਉਹਨਾਂ ਨੂੰ ਮੁੰਬਈ ਕਲਿਆਣ ਤੋਂ ਅਹਿਮਦਾਬਾਦ ਵਾਲੇ ਸੜਕ ਦੇ ਉੱਪਰ ਚਲੇ ਜਾਂਦੇ ਆ। ਚਾਰ ਘੰਟੇ ਦਾ ਰਸਤਾ ਵਾ, ਤੇ ਇਹ ਸਾਰੇ ਮਰਾਠੀ ਬੋਲਦੇ ਆ, ਇਹਨਾਂ ਬੱਚਿਆਂ ਨੂੰ ਮਰਾਠੀ ਸਮਝ ਨਹੀਂ ਆਉਂਦੀ, ਇਹ ਹਿੰਦੀ ਬੋਲਦੇ ਆ। ਚਲੋ ਇਸ ਤਰ੍ਹਾਂ ਜਾਈ ਜਾਂਦੇ ਆ, ਤੇ ਇਹਨਾਂ ਦਾ ਜਿਹੜਾ ਉਹ ਮਿਸ਼ਨ ਸੀਗਾ ਬੱਚਿਆਂ ਨੂੰ ਕਿਡਨੈਪ ਕਰਨ ਦਾ, ਹੋ ਸਕਦਾ ਉਹ ਸਫਲ ਹੋ ਜਾਂਦਾ, ਪਰ ਰਾਹ ਦੇ ਵਿੱਚ ਹੁੰਦਾ ਕੀ ਆ, ਕਿਸੇ ਗੱਲ ਕਰਕੇ, ਕਿਸੇ ਗੱਲ ਦੇ ਕਾਰਨ ਇਹ ਆਪਸ ਦੇ ਵਿੱਚ ਹੀ ਲੜਨ ਲੱਗ ਜਾਂਦੇ ਆ। ਲੜਾਈ ਇੰਨੀ ਵੱਧਦੀ ਆ ਕਿ ਸੜਕ ਦੇ ਉੱਪਰ ਹੀ ਇਹ ਗੱਡੀ ਰੋਕ ਕੇ ਇੱਕ ਦੂਜੇ ਦੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਆ, ਤੇ ਲੋਕ ਕੁਛ ਇਕੱਠੇ ਹੁੰਦੇ ਆ, ਤੇ ਉਹ ਪਹਿਲਾਂ ਇਹ ਦੇਖਦੇ ਆ ਕਿ ਸਿਆਣੀ ਬਿਆਣੀ ਉਮਰ ਦੇ ਬੰਦੇ ਆ, ਤਿੰਨ ਔਰਤਾਂ ਨੇ, ਉਹਨਾਂ ਦੇ ਵਿੱਚੋਂ ਜਿਹੜੀ ਮੇਨ ਸਰਗਨਾ ਹੁੰਦੀ ਆ ਉਹ ਪਚਵੰਜਾ ਸਾਲ ਦੀ ਔਰਤ ਆ, ਚੰਦਾ ਗੋਸਾਵੀ ਉਹਦਾ ਨਾਮ ਆ। ਤੇ ਲੋਕ ਹਟਾਉਣ ਲੱਗਦੇ ਆ ਕਿ ਲੜ ਕਿਉਂ ਰਹੇ, ਜਿਵੇਂ ਨਾਰਮਲ ਇਨਸਾਨ ਕਰਦੇ ਹੀ ਆ। ਤੇ ਨਾਲ ਦੀ ਨਾਲ ਉਦੋਂ ਹੀ ਉਹਨਾਂ ਦੀ ਨਿਗਾਹ ਪੈਂਦੀ ਆ ਵੈਨ ਦੇ ਅੰਦਰ ਬੈਠੇ ਦੋ ਬੱਚਿਆਂ ਤੇ, ਤਾਂ ਉਹ ਦੇਖਦੇ ਆ ਕਿ ਬੱਚੇ ਡਰੇ ਹੋਏ ਆ, ਤਾਂ ਨਾਰਮਲ ਆ ਕਿ ਕੁਝ ਲੋਕ ਬੱਚਿਆਂ ਵੱਲ ਚਲੇ ਜਾਣਗੇ। ਜਦੋਂ ਬੱਚਿਆਂ ਕੋਲ ਜਾਂਦੇ ਆ ਤਾਂ ਉਸੇ ਟਾਈਮ ਬੱਚੇ ਉਹਨਾਂ ਨੂੰ ਕਹਿ ਦਿੰਦੇ ਕਿ ਸਾਡੇ ਰਿਸ਼ਤੇਦਾਰ ਨਹੀਂ ਹੈਗੇ ਤੇ ਇਹ ਤਾਂ ਸਾਨੂੰ ਕਿਡਨੈਪ ਕਰਨ ਲਈ ਆਏ ਆ। ਤਾਂ ਉਸੇ ਟਾਈਮ ਪੁਲਿਸ ਨੂੰ ਫੋਨ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਉਹ ਜਿਹੜੀ ਲੜਾਈ ਆਪਸ 'ਚ ਹੀ ਉਹਨਾਂ ਦੀ ਹੁੰਦੀ ਆ ਤੇ ਉਹਨਾਂ ਦੀ ਭਾਰੀ ਪੈ ਜਾਂਦੀ ਆ, ਤਾਂ ਪੁਲਿਸ ਉਹਨਾਂ ਨੂੰ ਬੜੀ ਛੇਤੀ ਗ੍ਰਿਫਤਾਰ ਕਰਦੀ ਆ। ਪੁਲਿਸ ਤੇ ਪੁਲਿਸ ਵਾਲੇ ਉਹਨਾਂ ਬੱਚਿਆਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਆ, ਪਾਣੀ ਪਿਲਾਉਂਦੇ ਆ, ਖਾਣਾ ਖਵਾਉਂਦੇ ਆ, ਤੇ ਉਸ ਤੋਂ ਬਾਅਦ ਉਹਨਾਂ ਦੇ ਘਰਦਿਆਂ ਨੂੰ ਫੋਨ ਕੀਤਾ ਜਾਂਦਾ। ਤੇ ਇਹ ਇੱਕ ਕਹਾਣੀ ਸੀਗੀ ਜਿਹਦਾ ਕਿ ਅੰਤ ਸੁਖਦ ਹੋਇਆ, ਜਿੱਥੇ ਕਿ ਕਿਡਨੈਪ ਕਰਨ ਵਾਲੇ ਆਪਸ ਦੇ ਵਿੱਚ ਹੀ ਉਲਝ ਜਾਂਦੇ ਆ। ਅਗਲੀ ਖਬਰ ਹੈਗੀ ਆ, ਖਬਰ ਦਿਲਚਸਪ ਆ, ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਜਾ ਰਿਹਾ। ਥੋੜੀ ਪੁਰਾਣੀ ਹੋ ਚੁੱਕੀ ਆ ਹੁਣ, ਪੈਰਿਸ ਓਲੰਪਿਕ ਹੁਣੇ ਥੋੜੀ ਦੇਰ ਪਹਿਲਾਂ ਹੋ ਕੇ ਹਟੀਆਂ ਨੇ, ਤੇ ਇੰਡੀਆ ਦੀ ਟੀਮ ਉੱਥੋਂ ਬ੍ਰੌਂਜ਼ ਮੈਡਲ ਜਿੱਤ ਕੇ ਆਈ ਆ। ਸਪੇਨ ਨੂੰ ਹਰਾਇਆ ਤੀਸਰੀ ਤੇ ਚੌਥੀ ਪੋਜੀਸ਼ਨ ਲਈ, ਦੋ ਇੱਕ ਤੇ ਇੰਡੀਆ ਉਹ ਮੈਚ ਜਿੱਤਿਆ ਸੀਗਾ। ਉੱਨੀ ਸੌ ਬਹੱਤਰ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਕਿ ਇੰਡੀਆ ਦੀ ਟੀਮ ਲਗਾਤਾਰ ਦੋ ਓਲੰਪਿਕ ਦੇ ਵਿੱਚੋਂ ਮੈਡਲ ਲੈ ਕੇ ਆਈ ਆ। ਪਰ ਇੱਥੇ ਖਬਰ ਮੈਡਲ ਦੀ ਨਹੀਂ ਹੈਗੀ, ਇਹ ਗੱਲ ਹੋਰ ਤਰ੍ਹਾਂ ਦੀ ਆ। ਜਦੋਂ ਇੰਡੀਆ ਦੀ ਟੀਮ ਏਅਰਪੋਰਟ ਦੇ ਉੱਪਰ ਉਤਰਦੀ ਆ, ਦਿੱਲੀ ਏਅਰਪੋਰਟ ਦੇ ਉੱਪਰ, ਇੰਦਰਾ ਗਾਂਧੀ ਏਅਰਪੋਰਟ ਇੰਟਰਨੈਸ਼ਨਲ, ਉੱਥੇ ਜਦੋਂ ਉਤਰਦੇ ਆ ਤਾਂ ਹੁਣ ਫਿਰ ਵੀ ਹੁਣ ਪਲੇਅਰਾਂ ਨੇ ਜ਼ੋਰ ਲਾਇਆ, ਦਮ ਲਾਇਆ, ਦੇਸ਼ ਲਈ ਮੈਡਲ ਜਿੱਤਿਆ ਹੋਇਆ, ਤਾਂ ਸਪੈਸ਼ਲੀ ਉਹ ਹਾਕੀ ਵਾਲੇ ਆ, ਉਹ ਕ੍ਰਿਕਟ ਵਾਲੇ ਨਹੀਂ ਹੈਗੇ। ਕ੍ਰਿਕਟ ਦੇ ਪਲੇਅਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਦਿੱਤਾ ਜਾਂਦਾ, ਭਗਵਾਨ ਦਾ ਦਰਜਾ ਦਿੱਤਾ ਜਾਂਦਾ, ਤਾਂ ਥੋੜਾ ਹਾਕੀ ਵਾਲਿਆਂ ਨੂੰ ਵੀ ਵਿਚਾਰਿਆਂ ਨੂੰ ਹੋਊਗਾ ਕਿ ਕੋਈ ਸ਼ਾਇਦ ਸਾਨੂੰ ਵੀ ਉਡੀਕ ਰਿਹਾ ਹੋਊ, ਸ਼ਾਇਦ ਕੋਈ ਸਾਡੇ ਤੋਂ ਆਟੋਗ੍ਰਾਫ ਲੈ ਲੇ, ਕੋਈ ਸਾਡੇ ਨਾਲ ਸੈਲਫੀ ਖਿਚਾ ਲੇ, ਕੋਈ ਨੇੜੇ ਆ ਕੇ ਜੱਫੀ ਪਾ ਲੇ, ਤਾਂ ਉਹ ਪਲੇਅਰ ਦਾ ਵੀ ਮਾਣ ਵੱਧਦਾ। ਪਰ ਜਦੋਂ ਉੱਥੇ ਉਤਰਦੇ ਆ ਇੰਡੀਆ ਦੀ ਹਾਕੀ ਟੀਮ, ਤਾਂ ਉੱਥੇ ਦੇਖਦੇ ਆ ਕਿ ਉਸੇ ਟਾਈਮ ਉਹਨਾਂ ਦੇ ਨਾਲ ਇੱਕ ਹੋਰ ਸਵਾਰੀ ਉਤਰੀ ਆ ਤੇ ਉਹਦਾ ਨਾਮ ਹੈ, ਤੇ ਉਹ ਜਿਹੜੀ ਸਵਾਰੀ ਉਤਰੀ ਆ, ਸ਼ਾਇਦ ਤੁਹਾਡੇ ਵਿੱਚੋਂ ਕਿਸੇ ਨੂੰ ਉਹਦਾ ਨਾਮ ਪਤਾ ਹੋਵੇ ਪਹਿਲਾਂ ਹੀ, ਡੋਲੀ ਚਾਏ ਵਾਲਾ ਕਰਕੇ ਇੱਕ YouTube sensation ਆ। ਸੈਂਸੇਸ਼ਨ ਤਾਂ ਕੀ ਮਤਲਬ, ਇੱਕ ਅਜੀਬ ਥੋੜੀਆਂ ਹਰਕਤਾਂ ਕਰਨ ਵਾਲਾ ਇੱਕ ਨੌਜਵਾਨ ਹੈਗਾ। ਇਹ ਚਾਹ ਦੀ ਰੇਹੜੀ ਲਾਉਂਦਾ ਸੀ ਪਹਿਲਾਂ, ਪਪੂਲਰ ਇਸ ਕਰਕੇ ਹੋ ਗਿਆ ਕਿ ਕੁਝ ਟਾਈਮ ਪਹਿਲਾਂ ਬਿਲ ਗੇਟਸ, ਹਾਂਜੀ ਤੁਸੀਂ ਸਹੀ ਸੁਣਿਆ, ਬਿਲ ਗੇਟਸ ਇੰਡੀਆ ਦੇ ਵਿੱਚ ਆਏ ਸੀ ਤੇ ਉਹਨਾਂ ਨੂੰ ਪਤਾ ਨਹੀਂ ਸੀ, ਉਹ ਨਾਰਮਲ ਇੱਕ ਰੇਹੜੀ ਦੇ ਉੱਪਰੋਂ ਚਾਹ ਪੀਂਦੇ ਆ ਤੇ ਉਹ ਚਾਹ ਤੋਂ ਬਾਅਦ ਡੋਲੀ ਚਾਏ ਵਾਲਾ ਫੇਮਸ ਹੋ ਜਾਂਦਾ। ਅਜੀਬ ਅਜੀਬ ਤਰ੍ਹਾਂ ਦੀ ਹਰਕਤਾਂ ਨੇ, ਚਾਹ ਬਣਾਉਣ ਦਾ ਤਰੀਕਾ ਬਹੁਤ ਅਜੀਬ ਆ ਉਹਦਾ, ਪੈਕੇਟ ਨੂੰ ਬਿਲਕੁਲ ਉੱਥੋਂ ਲਿਆਉਂਦਾ, ਦੁੱਧ ਵਾਲੇ ਨੂੰ ਗਲਾਸ ਇੱਥੇ ਫੜਿਆ ਹੁੰਦਾ ਤੇ ਨਾਲ ਆਪਣੀ ਜੀਭ ਪਾਈ ਹੁੰਦੀ ਆ ਉਹਨੇ ਵਿੱਚ। ਇਹੋ ਜਿਹੀਆਂ ਉਹਦੀਆਂ ਹਰਕਤਾਂ ਨੇ। ਲੋਕ ਹੁਣ ਉਹਦੇ ਕੋਲ ਜਾਂਦੇ ਆ ਤੇ ਪੂਰੇ ਦੇ ਪੂਰੇ ਜਿੰਨੇ ਵੀ ਉੱਥੇ ਲੋਕ ਖੜੇ ਹੁੰਦੇ ਆ, ਉਹ ਸਾਰੇ ਡੋਲੀ ਚਾਹ ਵਾਲਾ ਨੂੰ ਦੇਖ ਕੇ ਉਹਦੇ ਵੱਲ ਨੂੰ ਹੋ ਜਾਂਦੇ ਆ। ਤੇ ਇੰਡੀਆ ਦੀ ਹਾਕੀ ਟੀਮ, ਮੈਡਲ ਜਿੱਤਣ ਵਾਲੀ ਟੀਮ ਖੜੀ ਦੇਖ ਰਹੀ ਹੈ ਸਾਰਾ ਕੁਝ। ਤੇ ਉਸ ਤੋਂ ਬਾਅਦ ਇੰਡੀਆ ਦੀ ਇਹ ਗੱਲ ਆਉਂਦੀ ਉਦੋਂ ਧਿਆਨ ਵਿੱਚ ਆ ਜਦੋਂ ਇੰਡੀਅਨ ਟੀਮ ਦੇ ਹਾਕੀ ਦੇ ਇੱਕ ਪਲੇਅਰ ਹਾਰਦਿਕ, ਉਹ ਆਪਣੇ ਅਕਾਊਂਟ ਦੇ ਉੱਪਰ ਲਿਖਦੇ ਆ ਇਹ ਸਾਰਾ ਹੀ ਘਟਨਾ ਤੇ ਕਹਿੰਦੇ ਆ ਕਿ ਮਨਦੀਪ ਮੇਰੇ ਨਾਲ ਸੀਗਾ ਉਸ ਟਾਈਮ ਤੇ ਹਰਮਨਪ੍ਰੀਤ ਮੇਰੇ ਨਾਲ ਸੀ ਤੇ ਅਸੀਂ ਖੜ ਕੇ ਸਾਰਾ ਸੀਨ ਦੇਖ ਰਹੇ ਸੀ ਤੇ ਇੱਕ ਦੂਜੇ ਵੱਲ ਦੇਖ ਰਹੇ ਸੀ। ਤੇ ਹੁਣ ਤੁਹਾਨੂੰ ਪਤਾ ਕਿ ਮਨਦੀਪ ਸੌ ਤੋਂ ਜ਼ਿਆਦਾ ਗੋਲ ਮਨਦੀਪ ਨੇ ਕੀਤੇ ਹੋਏ ਆ ਇੰਡੀਆ ਲਈ ਤੇ ਡੇਢ ਸੌ ਤੋਂ ਜ਼ਿਆਦਾ ਗੋਲ ਹਰਮਨਪ੍ਰੀਤ ਦੇ ਨੇ, ਤੇ ਇਹ ਸਾਰੇ ਪਲੇਅਰ ਖੜ ਕੇ ਦੇਖ ਰਹੇ ਆ। ਤੇ ਇਸ ਤਰ੍ਹਾਂ ਦਾ ਸਿਸਟਮ ਹੈਗਾ। ਇਹ ਹੈਗੀ ਆ ਤਾਕਤ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੀ। ਹੁਣ ਇਹਨੂੰ ਤਾਕਤ ਕਹਿ ਲਓ ਜਾਂ ਬੇਵਕੂਫੀ ਕਹਿ ਲਓ, ਕੁਝ ਵੀ ਕਹਿ ਸਕਦੇ ਹਾਂ। ਤਾਂ ਇੱਕ ਅਜੀਬ ਘਟਨਾ ਸੀ, ਬਹੁਤ ਲੋਕਾਂ ਨੇ ਇਹਦੇ ਉੱਪਰ ਰਿਐਕਟ ਕੀਤਾ। ਬਾਅਦ ਦੇ ਵਿੱਚ ਵੱਡੀਆਂ ਵੱਡੀਆਂ ਸੈਲੀਬ੍ਰਿਟੀਜ਼ ਨੇ, ਹੋਰ ਲੋਕਾਂ ਨੇ ਸਾਰੇ ਇਨਸੀਡੈਂਟ ਦੇ ਉੱਪਰ ਰਿਐਕਟ ਕੀਤਾ। ਹੁਣ ਮੈਂ ਤੁਹਾਨੂੰ ਜਿਹੜੀ ਅਗਲੀ ਖਬਰ ਸੁਣਾਉਣ ਜਾ ਰਿਹਾ, ਮਤਲਬ ਤੁਸੀਂ ਹੈਰਾਨ ਹੋ ਜਾਣਾ ਇਹ ਖਬਰ ਸੁਣ ਕੇ। ਜਦੋਂ ਮੈਂ ਵੀ ਇਹਨੂੰ ਨੈੱਟ ਦੇ ਉੱਪਰ ਦੇਖਿਆ ਤਾਂ ਮੈਂ ਥਾਂ ਥਾਂ ਦੇ ਉੱਪਰ ਇਹਨੂੰ ਚੈੱਕ ਕੀਤਾ ਕਿ ਇਹ ਸੱਚੀ ਹੈ ਜਾਂ ਫੇਕ ਹੈਗੀ ਆ। ਸੱਚੀ ਖਬਰ ਆ। ਘੁਟਾਲੇ, ਸਕੈਮਸ, ਫਰਜ਼ੀ ਫੋਨ ਆਉਣੇ, ਜਾਲੀ ਫੋਨ ਆਉਣੇ, ਬਹੁਤ ਕੁਝ ਹੈਗਾ, ਪਰ ਇਹ ਜਿਹੜੀ ਖਬਰ ਆ ਇਹ ਇੱਕ ਨੈਕਸਟ ਲੈਵਲ ਤੇ ਚਲੀ ਗਈ। ਛੱਤੀਸਗੜ੍ਹ ਦੇ ਵਿੱਚ ਹੁੰਦਾ ਕੀ ਆ, ਕੁਝ ਟਾਈਮ ਪਹਿਲਾਂ ਇੱਕ ਬ੍ਰਾਂਚ ਖੁੱਲਦੀ ਆ S B I the, State Bank of India ਦੀ, ਸਰਕਾਰੀ ਬੈਂਕ ਆ, ਇੰਡੀਆ ਦਾ ਸਭ ਤੋਂ ਵੱਡਾ ਬੈਂਕ ਹੈ S B I, ਚਾਹੇ ਉਹਨੂੰ ਸਰਕਾਰੀ ਤੇ ਪ੍ਰਾਈਵੇਟ ਮਿਲਾ ਕੇ ਗੱਲ ਕਰ ਲਈਏ। ਤੇ ਬ੍ਰਾਂਚ ਖੁੱਲਦੀ ਆ, ਲੋਕ ਆਪਣੇ ਖਾਤੇ ਖੁਲਾਉਂਦੇ ਆ, ਲੋਕ ਆਪਣਾ ਪੈਸਾ ਜਮ੍ਹਾਂ ਕਰਾਉਂਦੇ ਆ ਤੇ ਉਸ ਤੋਂ ਇਲਾਵਾ ਬਹੁਤ ਸਾਰੇ EMPLOYEES ਨੂੰ ਉੱਥੇ ਰੱਖਿਆ ਜਾਂਦਾ। ਪਹਿਲਾਂ ਕਹਿੰਦੇ ਕਿ ਇੱਥੇ ਬ੍ਰਾਂਚ ਖੋਲਾਂਗੇ, ਸਾਨੂੰ EMPLOYEES ਚਾਹੀਦੇ ਆ, EMPLOYEES ਆਉਂਦੇ ਆ, ਪਰ EMPLOYEES ਨੂੰ ਨੌਕਰੀ ਦੇਣ ਦੇ ਝਾਂਸੇ ਦੇ ਵਿੱਚ ਵੀ ਬਹੁਤ ਸਾਰੇ ਉਹਨਾਂ ਦੇ ਏਜੰਟ ਆਉਂਦੇ ਆ, ਕਹਿੰਦੇ ਕਿ ਤੁਹਾਨੂੰ ਸਰਕਾਰੀ ਨੌਕਰੀ ਦੇ ਦਾਂਗੇ, ਇੱਥੇ ਇੱਕ ਨਵੀਂ ਬ੍ਰਾਂਚ ਖੋਲ੍ਹਣੀ ਆ ਅਸੀਂ, ਪਹਿਲਾਂ ਤੁਸੀਂ ਸਾਨੂੰ ਇੰਨੇ ਲੱਖ ਰੁਪਈਆ ਦੇ ਦਿਓ। ਪੜ੍ਹੇ ਲਿਖੇ ਨੌਜਵਾਨ ਨੇ, ਲੜਕੇ ਲੜਕੀਆਂ, ਤੇ ਜੌਬ ਮਿਲ ਰਹੀ ਆ S B I ਦੇ ਵਿੱਚ, ਤਾਂ ਉਹ ਵਿਚਾਰੇ ਦੇ ਦਿੰਦੇ ਆ ਕਿ ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਪੂਰੇ ਹੋ ਜਾਣਗੇ। ਕੁਝ ਮਹੀਨੇ ਇਹ ਬੈਂਕ ਚੱਲਦਾ ਇਸ ਤਰ੍ਹਾਂ ਹੀ, ਉਸ ਤੋਂ ਬਾਅਦ ਇੱਕ ਦਿਨ ਇਹ ਪਤਾ ਲੱਗਦਾ ਕਿ ਇਸ ਤਰ੍ਹਾਂ ਦੀ S B I ਦੀ ਕੋਈ ਬ੍ਰਾਂਚ ਹੈ ਹੀ ਨਹੀਂਗੀ। ਹੁਣ ਇਸ ਤੋਂ ਵੱਡੀ ਠੱਗੀ ਕੀ ਹੋ ਸਕਦੀ ਆ ਕਿ ਇੱਕ ਬੈਂਕ ਆ ਸਰਕਾਰੀ ਤੇ ਤੁਸੀਂ ਉੱਥੇ ਪੈਸੇ ਜਮ੍ਹਾਂ ਕਰਾਏ ਹੋਏ ਆ ਤੇ ਤੁਹਾਨੂੰ ਇੱਕ ਦਿਨ ਪਤਾ ਲੱਗਦਾ ਕਿ ਉਹ ਤਾਂ ਬੈਂਕ ਹੀ ਹੈ ਨਹੀਂਗਾ। ਉਹ ਨਾ ਤੁਹਾਡੇ ਜਿਹੜੇ ਪੈਸੇ ਤੁਸੀਂ ਜਾ ਕੇ ਜਮ੍ਹਾਂ ਕਰਾ ਰਹੇ ਹੋ, ਨਾ ਉਹਨਾਂ ਪੈਸਿਆਂ ਦਾ ਪਤਾ ਲੱਗਿਆ, ਨਾ ਜਿਹੜੇ ਉਹ ਲੱਖਾਂ ਰੁਪਏ ਉਹਨਾਂ ਵਿਚਾਰੇ EMPLOYEES ਰੱਖੇ ਜਿਹੜੇ ਉੱਥੇ, ਸਭ ਚੀਜ਼ ਫਰਾਡ, ਹਰ ਇੱਕ ਚੀਜ਼ ਸਿਰੇ ਤੋਂ ਜਾਅਲੀ। ਮਤਲਬ ਕਮਾਲ ਦੀਆਂ ਕਹਾਣੀਆਂ ਨੇ। ਤਾਂ ਇਹ ਇੱਕ ਅਗਲੀ ਕਹਾਣੀ ਸੀਗੀ S B I ਦੀ ਇੱਕ ਫੇਕ ਬ੍ਰਾਂਚ ਦੀ। ਤੁਸੀਂ ਨੈੱਟ ਦੇ ਉੱਪਰ ਵੀ ਜਾ ਕੇ ਇਹਨੂੰ ਸਰਚ ਕਰ ਸਕਦੇ ਹੋ, ਇਸ ਕਹਾਣੀ ਬਾਰੇ ਹੋਰ ਵੀ ਪੜ੍ਹ ਸਕਦੇ ਹੋ। ਅਗਲੀ ਖਬਰ ਹੈਗੀ ਆ, ਉਹ ਅੱਜ ਦੀ ਆਪਣੀ ਕ੍ਰਾਈਮ ਸਟੋਰੀ ਦੇ ਵਿੱਚ ਵੀ ਆ ਚੁੱਕੀ ਹੈਗੀ। ਜੇ ਤੁਸੀਂ ਉਹ ਨਹੀਂ ਦੇਖੀ ਅੱਜ ਦੀ ਕ੍ਰਾਈਮ ਸਟੋਰੀ, ਤੁਸੀਂ ਦੇਖ ਸਕਦੇ ਹੋ। ਸੁਪਰਸਟਾਰ, ਕੰਨੜ ਫਿਲਮਾਂ ਦਾ ਸੁਪਰਸਟਾਰ ਦਰਸ਼ਨ, ਤੇ ਕੁਝ ਮਹੀਨੇ ਪਹਿਲਾਂ ਉਹਨੇ ਆਪਣੇ ਇੱਕ ਫੈਨ ਦਾ ਕਤਲ ਕਰਵਾਇਆ। ਕਤਲ ਇਸ ਕਰਕੇ ਕਰਵਾਇਆ ਕਿਉਂਕਿ ਉਹਦੇ ਉਸ ਫੈਨ ਨੇ ਉਹਦੀ ਗਰਲਫ੍ਰੈਂਡ ਨੂੰ ਕੁਝ ਗਲਤ ਮੈਸੇਜ ਕੀਤੇ, ਭੱਦੇ ਮੈਸੇਜ ਕੀਤੇ। ਹੁਣ ਉਹ ਕਿਉਂ ਕੀਤੇ? ਕਿਉਂਕਿ ਜਿਹੜਾ ਦਰਸ਼ਨ ਹੈ ਸੁਪਰਸਟਾਰ, ਉਹ ਇੱਕ ਮੈਰਿਡ ਵਿਅਕਤੀ ਆ। ਵਿਜੇ ਲਕਸ਼ਮੀ ਉਹਦੇ ਧਰਮ ਪਤਨੀ ਨੇ, ਬਹੁਤ ਸਾਲਾਂ ਤੋਂ ਵਿਆਹ ਹੋਇਆ ਹੋਇਆ ਉਹਨਾਂ ਦਾ। ਤੇ ਇੱਥੇ ਇੱਕ ਲੜਕੀ ਆ ਪਵਿੱਤਰਾ ਸਾਹੂ ਕੁਛ ਕਰਕੇ, ਮੈਂ ਸ਼ਾਇਦ ਸਰਨੇਮ ਭੁੱਲ ਰਿਹਾ, ਅਗਲਾ ਨਾਮ ਪਵਿੱਤਰਾ ਵਾ। ਤੇ ਕੁਛ ਮਹੀਨੇ ਪਹਿਲਾਂ ਉਹ ਸੋਸ਼ਲ ਮੀਡੀਆ ਦੇ ਉੱਪਰ ਇਹ ਲਿਖ ਦਿੰਦੀ ਆ ਕਿ ਮੈਂ ਤੇ ਦਰਸ਼ਨ ਅਸੀਂ ਬਹੁਤ ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਆ, ਤੇ ਜਿਹੜੇ ਕੱਟੜ ਫੈਨ ਨੇ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਬੁਰਾ ਲੱਗਿਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਸੁਪਰਸਟਾਰ ਦੀ ਜਿਹੜੀ ਫੈਮਿਲੀ ਲਾਈਫ ਨੂੰ ਖਰਾਬ ਕੀਤੀ। ਤੇ ਇੱਕ ਲੜਕਾ ਸੀਗਾ ਇਸ ਤਰ੍ਹਾਂ ਦਾ ਤੇ ਉਹਨੇ ਉਹਨੂੰ ਗਲਤ ਮੈਸੇਜ ਕਰਤੇ ਤੇ ਉਹਦਾ ਬਦਲਾ ਲੈਣ ਲਈ ਦਰਸ਼ਨ ਨੇ ਉਸ ਆਪਣੇ ਫੈਨ ਦਾ ਕਤਲ ਕਰਵਾਇਆ। ਪਰ ਹੁਣ ਉਹਦੇ 'ਚ ਇੱਕ ਅਪਡੇਟ ਆਈ ਆ ਬੜੀ ਦਿਲਚਸਪ, ਉਹ ਇਹ ਆਈ ਆ ਕਿ ਕਿਉਂਕਿ ਹੁਣ ਦਰਸ਼ਨ ਜੇਲ੍ਹ ਦੇ ਵਿੱਚ ਆ, ਦੋ ਤਰੀਕ ਨੂੰ ਉਹਨੇ ਜੇਲ੍ਹ ਵਾਲਿਆਂ ਨੂੰ ਇੱਕ ਅਰਜ਼ੀ ਲਿਖੀ ਆ ਕਿ ਮੇਰੀ ਜਿਹੜੀ ਕੋਠੜੀ ਆ ਉਹਦੇ ਵਿੱਚ ਮੇਰੇ ਨਾਲ ਕਿਸੇ ਨੂੰ ਪਾਇਆ ਜਾਵੇ, ਕੋਈ ਕੈਦੀ ਹੋਣ ਜਿਹੜੇ ਮੇਰੇ ਨਾਲ ਰਹਿਣ। ਉਹਦਾ ਕਾਰਨ ਕੀ ਆ ਕਿ ਕਹਿੰਦਾ ਕਿ ਮੇਰੇ ਉਸ ਫੈਨ ਦਾ ਜਿਹਦਾ ਮੈਂ ਕਤਲ ਕਰਵਾਇਆ, ਉਹਦੀ ਆਤਮਾ, ਉਹਦਾ ਜਿਹੜਾ ਭੂਤ ਹੈਗਾ ਉਹ ਮੈਨੂੰ ਤੰਗ ਕਰਦਾ, ਉਹ ਮੈਨੂੰ ਰਾਤ ਨੂੰ ਡਰਾਉਂਦਾ, ਮੇਰੇ ਸੁਪਨਿਆਂ 'ਚ ਆਉਂਦਾ ਤੇ ਮੈਨੂੰ ਸੌਣ ਨਹੀਂ ਦਿੰਦਾ, ਤੇ ਮੈਂ ਜਦੋਂ ਹੀ ਅੱਖਾਂ ਬੰਦ ਕਰਦਾ ਤੇ ਮੈਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਤੇ ਮੈਂ ਉੱਥੇ ਸੌ ਨਹੀਂ ਸਕਦਾ। ਤੇ ਇਹ ਇੱਕ ਹੋਰ ਅਜੀਬ ਤਰ੍ਹਾਂ ਦੀ ਖਬਰ ਸੀਗੀ। ਅਗਲੀ ਖਬਰ ਇਹ ਇੱਕ ਬਹੁਤ ਹੀ ਪੋਜ਼ਿਟਿਵ ਖਬਰ ਆ ਤੇ ਸਾਰੇ ਪੰਜਾਬੀਆਂ ਲਈ ਮਾਣ ਕਰਨ ਵਾਲੀ ਗੱਲ ਆ। ਬਹੁਤ ਸਾਰੀਆਂ ਆਪਣੀਆਂ ਲੜਕੀਆਂ ਨੇ ਹੁਣ YouTube ਦੇ ਉੱਪਰ ਹੋਰ Instagram ਦੇ ਉੱਪਰ ਕੁਝ ਅਜੀਬ ਤਰ੍ਹਾਂ ਦੇ ਵੀਡੀਓ ਵੀ ਬਣਾ ਰਹੀਆਂ ਨੇ ਤੇ ਉਹਨਾਂ ਨੂੰ ਵੀ ਇਹੋ ਜਿਹੀਆਂ ਲੜਕੀਆਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਗੱਲ ਮੈਂ ਕਰ ਰਿਹਾ ਹਰਮਨਪ੍ਰੀਤ ਦੀ। ਮੋਗੇ ਦੇ ਕੋਲੇ ਉਹ ਲੜਕੀ ਦਾ ਪਿੰਡ ਆ, ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਵੀ ਰਹੀ ਆ ਤੇ ਸ਼ਾਇਦ ਅੱਜ ਵੀ ਕੈਪਟਨ ਹੋਵੇ ਜਾਂ ਮਿਥਾਲੀ ਰਾਜ, ਇਹਨਾਂ ਦੋਨਾਂ ਚੋਂ ਕੋਈ ਇੱਕ ਹੈਗੀ ਆ। ਤੇ ਉਹਨੇ ਇੱਕ ਨਵਾਂ ਰਿਕਾਰਡ ਬਣਾਇਆ। ਇੰਡੀਆ ਦੀ ਪਹਿਲੀ ਕੈਪਟਨ ਹੈਗੀ ਆ ਉਹ ਜਿਹਨੇ ਚਾਰ ਅਲੱਗ-ਅਲੱਗ ਵਰਲਡ ਕੱਪ ਦੇ ਵਿੱਚ ਇੰਡੀਆ ਦੀ ਬਤੌਰ ਕਪਤਾਨ ਮਤਲਬ ਨੁਮਾਇੰਦਗੀ ਕੀਤੀ ਆ। ਤਾਂ ਪੂਰੇ ਪੰਜਾਬੀਆਂ ਦੇ ਲਈ ਇਹ ਬੜੀ ਇੱਕ ਫਖਰ ਦੀ ਗੱਲ ਆ, ਸਾਡੀ ਇੱਕ ਲੜਕੀ, ਸਾਡੀ ਇੱਕ ਕੁੜੀ। ਤੇ ਜਿੱਥੇ ਕਿ ਜਿਹੜੇ ਬਹੁਤ ਸਾਰੇ ਲੋਕ ਐਕਸਕਿਊਜ਼ ਆਪਾਂ ਦੇ ਦਿੰਦੇ ਆ, ਬਹਾਨਾ ਬਣਾ ਦਿੰਦੇ ਆ ਕਿ ਹੋਰ ਕੁਝ ਨਹੀਂ ਹੈਗਾ ਤਾਂ ਇੱਧਰ ਜਾ ਰਹੇ ਆ, ਤਾਂ ਇਹ ਲੜਕੀ ਇੱਕ ਪ੍ਰੇਰਨਾ ਦਾ ਸਰੋਤ ਹੈਗੀ ਆ।
ਹਰੇਕ ਨੂੰ, ਸਿਰਫ ਲੜਕੀਆਂ ਨੂੰ ਨਹੀਂ, ਲੜਕਿਆਂ ਨੂੰ ਵੀ, ਹਰੇਕ ਨੂੰ ਹੀ, ਹਰ ਕਿਸੇ ਦੇ ਲਈ, ਹਰ ਕੋਈ ਉਸ ਲੜਕੀ ਨੂੰ ਦੇਖ ਕੇ ਉਧਰਲੇ ਪਾਸੇ ਨੂੰ ਚੱਲ ਸਕਦਾ। ਤੇ ਸ਼ਾਇਦ ਮੈਂ ਜੇ ਮੈਂ ਗਲਤ ਨਹੀਂ ਹੈਗਾ ਤਾਂ ਮੋਗੇ ਦੇ ਨੇੜੇ ਪਿੰਡ ਦੀ ਇਹ ਲੜਕੀ ਹੈਗੀ ਆ। ਇੱਕ ਵਾਰੀ ਫੇਰ ਦੱਸ ਦਿੰਨਾ, ਪਹਿਲੀ ਇੰਡੀਅਨ ਕੈਪਟਨ ਬਣੀ ਆ ਕ੍ਰਿਕਟ ਦੀ ਜਿਹਨੇ ਚਾਰ ਵਰਲਡ ਕੱਪ, ਅਲੱਗ-ਅਲੱਗ ਚਾਰ ਵਰਲਡ ਕੱਪ ਦੇ ਵਿੱਚ ਇੰਡੀਆ ਦੀ ਬਤੌਰ ਕਪਤਾਨ ਨੁਮਾਇੰਦਗੀ ਕੀਤੀ ਆ। ਤਾਂ ਬਹੁਤ ਵੱਡੀ ਇੱਕ ਪੋਜ਼ਿਟਿਵ ਨਿਊਜ਼ ਆ, ਇਹ ਵੀ ਸ਼ੇਅਰ ਕਰਨੀ ਬਣਦੀ ਸੀਗੀ। ਤਾਂ ਹਾਲੇ ਵੀ ਜਿਹਨੂੰ ਕਹਿੰਦੇ ਆ ਕਿ ਪੂਰਾ ਭੱਠਾ ਨਹੀਂ ਬੈਠਾ, ਹਾਲੇ ਵੀ ਸਾਡੀਆਂ ਕੁੜੀਆਂ ਕੱਲੀਆਂ ਇੰਸਟਾਗ੍ਰਾਮ ਦੇ ਉੱਪਰ ਹੀ ਨਹੀਂ ਹੈਗੀਆਂ, ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਇਹੋ ਜਿਹੇ ਕੰਮ ਕਰਦੀਆਂ ਨੇ। ਤੇ ਹਰਮਨਪ੍ਰੀਤ ਵੀ ਕੱਲੀ ਨਹੀਂ ਹੈਗੀ, ਬਹੁਤ ਪਤਾ ਨਹੀਂ ਕਿੱਥੇ ਕਿੱਥੇ ਪੰਜਾਬ ਦੀਆਂ ਧੀਆਂ ਹੋਣਗੀਆਂ ਜਿਹੜੀਆਂ ਇਹੋ ਜਿਹੇ ਕੰਮ ਕਰਦੀਆਂ ਨੇ ਤੇ ਜਿਨ੍ਹਾਂ ਦੇ ਨਾਮ ਨਹੀਂ ਆਉਂਦੇ, ਜਿਹੜੀਆਂ ਇੰਸਟਾਗ੍ਰਾਮ ਉੱਪਰ ਨਹੀਂ ਰਹਿ ਜਾਂਦੀਆਂ। ਤਾਂ ਇਹ ਇੱਕ ਪੋਜ਼ਿਟਿਵ ਨਿਊਜ਼ ਸੀਗੀ, ਖਬਰ ਸੀ। ਹੁਣ ਅਗਲੀ ਖਬਰ ਫੇਰ ਇੱਕ ਵਾਰੀ ਧੋਖਾਧੜੀ ਦੀ ਆ। ਚੱਲ ਹੀ ਧੋਖਾਧੜੀ ਰਹੀ ਆ ਨਾ, ਦੋ ਹੀ ਚੀਜ਼ਾਂ ਚੱਲ ਰਹੀਆਂ ਨੇ, ਜਾਂ ਤਾਂ ਨਜਾਇਜ਼ ਸੰਬੰਧ ਚੱਲ ਰਹੇ ਜਾਂ ਧੋਖਾਧੜੀ ਚੱਲ ਰਹੀ ਹੈ। ਮੈਂ ਵੀ ਹੁਣ ਇਹੀ ਨੋਟ ਕਰ ਰਿਹਾ, ਪਹਿਲਾਂ ਵੀ ਦੋ ਜਾਂ ਤਿੰਨ ਸ਼ਾਇਦ ਐਪੀਸੋਡ ਬਣਾਇਆ ਖਬਰਾਂ ਦੇ, ਉਹਨਾਂ ਦੇ ਵਿੱਚ ਵੀ ਜ਼ਿਆਦਾ ਹੀ, ਪਰ ਚਲੋ ਠੀਕ ਆ। ਇਹ ਖਬਰ ਵੀ ਇੱਕ ਬਹੁਤ ਪਪੂਲਰ ਹੋਈ ਆ, ਬੜੀ ਵਾਇਰਲ ਹੋਈ ਆ ਇੰਟਰਨੈਟ ਦੇ ਉੱਪਰ। ਇਹ ਹੈਗੀ ਆ ਯੂਪੀ ਤੋਂ, ਕਾਨਪੁਰ ਦਾ ਇੱਕ ਨੌਜਵਾਨ ਕਪਲ ਹੈਗਾ, ਜੋੜਾ ਵਾ, ਯੰਗ ਨੇ ਉਹ, ਤੇ ਉਹ ਲੋਕਾਂ ਨੂੰ ਕਹਿ ਰਹੇ ਆ ਕਿ ਅਸੀਂ ਇੱਕ ਇਹੋ ਜਿਹੀ ਮਸ਼ੀਨ ਬਣਾਈ ਆ ਕਿ ਜਿਹਦੇ ਅੰਦਰ ਤੁਸੀਂ ਇੱਕ ਵਾਰ ਬੈਠੋ, ਥੋੜੀ ਦੇਰ ਟਰੀਟਮੈਂਟ ਲਓ ਤੇ ਤੁਸੀਂ ਪੱਚੀ ਸਾਲ ਦੇ ਹੋ ਜਾਓਗੇ। ਕਹਿਣ ਦਾ ਮਤਲਬ ਜੇ ਤੁਸੀਂ ਪੰਜਾਹ ਸਾਲ ਦੇ ਹੋ, ਸੱਠ ਸਾਲ ਦੇ ਹੋ, ਸੱਤਰ ਸਾਲ ਦੇ ਹੋ, ਕੋਈ ਵੀ ਤੁਹਾਡੀ ਉਮਰ ਹੈਗੀ ਆ, ਕੁਝ ਘੰਟੇ ਉਸ ਮਸ਼ੀਨ ਦੇ ਵਿੱਚ ਬੈਠਣ ਤੋਂ ਬਾਅਦ ਤੁਸੀਂ ਵਾਪਸ ਪੱਚੀ ਸਾਲ ਦੇ ਹੋ ਜਾਓਗੇ। ਮਤਲਬ ਇੱਕ ਕਮਾਲ ਦਾ ਇੱਕ ਕਲੇਮ ਹੈਗਾ। ਪਹਿਲੀ ਗੱਲ ਤਾਂ ਇਹੀ ਕਿ ਜਿਹੜੇ ਲੋਕ ਇਹੋ ਜਿਹੇ ਜਾਲ ਦੇ ਵਿੱਚ ਫਸਦੇ ਆ, ਪਹਿਲਾਂ ਤਾਂ ਇੱਕ ਇਹੀ ਹੈ ਕਿ ਮਾਨਸਿਕ ਉਹਨਾਂ ਦਾ ਹੀ ਇੱਕ ਟੈਸਟ ਹੋਣਾ ਚਾਹੀਦਾ ਵਾ, ਉਹਨਾਂ ਦੀ ਕੈਪੇਬਿਲਿਟੀ ਦਾ, ਉਹਨਾਂ ਦੀ ਸਮਰੱਥਾ ਦਾ, ਮਾਨਸਿਕ ਸਮਰੱਥਾ ਦਾ, ਕਿ ਕੀ ਇਸ ਤਰ੍ਹਾਂ ਸੰਭਵ ਹੈਗਾ। ਪਰ ਚਲੋ, ਤਾਂ ਉਹ ਕਹਿੰਦੇ ਕਿ ਇਜ਼ਰਾਈਲ ਤੋਂ ਅਸੀਂ ਟੈਕਨੋਲੋਜੀ ਲਈ ਆ। ਕਮਾਲ ਦੀ ਹਾਸੋਹੀਣੀ ਮੂਰਖਤਾਪੂਰਨ ਇਹ ਗੱਲ ਹੈਗੀ ਆ। ਇਜ਼ਰਾਈਲ ਤੋਂ ਮਸ਼ੀਨ ਲਿਆਂਦੀ ਆ ਤੇ ਇਸ ਤਰ੍ਹਾਂ ਹੋ ਜਾਂਦਾ। ਤੇ ਇਸ ਤੋਂ ਵੀ ਅੱਗੇ ਮੂਰਖਤਾਪੂਰਨ ਗੱਲ ਇਹ ਹੈਗੀ ਆ ਕਿ ਬਹੁਤ ਸਾਰੇ ਲੋਕਾਂ ਨੇ ਇਹਨੂੰ ਅਸਲੀ ਮੰਨਿਆ ਤੇ ਲੱਖਾਂ ਰੁਪਏ ਇਹਨਾਂ ਨੂੰ ਦਿੱਤੇ, ਇਹਨਾਂ ਦੋਨਾਂ ਜਾਣਿਆਂ ਨੂੰ। ਟੋਟਲ ਜਿਹੜੀ ਅਮਾਉਂਟ ਹਾਲੇ ਤੱਕ ਪੁਲਿਸ ਨੇ ਜੋੜੀ ਆ ਅਲੱਗ-ਅਲੱਗ ਵਿਕਟਮਸ ਤੋਂ, ਕਿਉਂਕਿ ਸਾਰੇ ਪੁਲਿਸ ਦੇ ਸਾਹਮਣੇ, ਤਾਂ ਪੈਂਤੀ ਕਰੋੜ ਰੁਪਈਆ ਵਾ ਤੇ ਜਿਹੜਾ ਇਸ ਕਪਲ ਨੇ ਲੈ ਲਿਆ। ਇੱਕ ਸਭ ਤੋਂ ਪਹਿਲੀ ਜਿਹੜੀ ਐਫ ਆਈ ਆਰ ਇਹਨਾਂ ਦੇ ਅਗੇਂਸਟ ਦਰਜ ਹੋਈ ਕੁਝ ਦਿਨ ਪਹਿਲਾਂ, ਇੱਕ ਕੋਈ ਲੜਕੀ ਨੇ, ਔਰਤ ਨੇ, ਕੋਈ ਮੀਨਾ ਸਿੰਘ ਕਰਕੇ ਉਹਨਾਂ ਦਾ ਨਾਮ ਹੈਗਾ, ਤੇ ਉਹਨਾਂ ਤੋਂ ਸਾਢੇ ਦਸ ਲੱਖ ਰੁਪਈਆ ਇਹਨਾਂ ਨੇ ਲਿਆ ਇਸ ਜੋੜੇ ਨੇ, ਉਹਨਾਂ ਨੂੰ ਵਾਪਸ ਪੱਚੀ ਸਾਲ ਦਾ ਕਰਨ ਦੇ ਲਈ। ਤਾਂ ਇਹ ਚੀਜ਼ ਹੈਗੀ ਆ। ਪਰ ਇੱਥੇ ਉਹਨਾਂ ਨੌਜਵਾਨਾਂ ਲਈ ਵੀ ਇਹ ਇੱਕ ਹੋਰ ਦਿਮਾਗ 'ਚ ਮੇਰੇ ਆ ਗਿਆ ਕਿ ਦੇਖ ਲਓ ਕਿ ਜੇ ਤੁਸੀਂ ਇਸ ਉਮਰ ਦੇ ਹੈਗੇ ਹੋ, ਹਾਲੇ ਤੀਹ ਸਾਲ ਦੇ ਵੀ ਹੈਗੇ ਹੋ, ਤਾਂ ਕਿੰਨਾ ਤੁਸੀਂ ਲੱਕੀ ਹੋ, ਕਿਸਮਤ ਵਾਲੇ ਹੋ, ਤੇ ਹਾਲੇ ਤੁਹਾਡੇ ਕੋਲ ਕਿੰਨੀ ਜ਼ਿੰਦਗੀ ਬਾਕੀ ਹੈ, ਤੁਸੀਂ ਕਿੰਨਾ ਕੁਝ ਵਧੀਆ ਕਰ ਸਕਦੇ ਹੋ ਕਿ ਲੋਕ ਲੱਖਾਂ ਲੱਖਾਂ ਕਰੋੜਾਂ ਰੁਪਈਆ ਦੇਣ ਨੂੰ ਤਿਆਰ ਨੇ ਤੁਹਾਡੀ ਉਮਰ 'ਚ ਜਾਣ ਦੇ ਲਈ, ਤੇ ਤੁਹਾਡੇ ਕੋਲੇ ਹੈਗੀ ਆ। ਤਾਂ ਜਿਵੇਂ ਇੰਗਲਿਸ਼ 'ਚ ਕਹਿੰਦੇ ਆ make the best of it, ਕਿ ਉਹਦਾ ਪੂਰਾ ਲਾਹਾ ਲਓ, ਫਾਇਦਾ ਲਓ, ਇਹ ਵੀ ਇੱਕ ਚੀਜ਼ ਆ।
ਜਿਵੇਂ ਹਿੰਦੀ ਦੀ ਕਹਾਵਤ ਆ ਕਿ ਮੂਰਖ ਬਣਤੀ ਹੈ ਦੁਨੀਆ ਬਣਾਨੇ ਵਾਲਾ ਚਾਹੀਏ, ਤੇ ਇੱਥੇ ਬਣਾਉਣ ਵਾਲੇ ਵੀ ਹੈਗੇ ਆ ਤੇ ਬਣਨ ਵਾਲੇ ਵੀ ਹੈਗੇ ਆ। ਅਗਲੀ ਖਬਰ ਥੋੜੀ ਹਟ ਕੇ ਆ ਤੇ ਅਜੀਬ ਆ, ਉਹ ਹੈਗੀ ਆ ਇੰਡੀਆ ਦੇ ਇੱਕ ਸੈਨਿਕ ਬਾਰੇ। ਸੈਨਿਕ ਦਾ ਨਾਮ ਹੈ ਥਾਮਸ ਕੇਰੀਅਨ, ਤੇ ਉਹਨਾਂ ਨੂੰ ਕੁਝ ਦਿਨ ਪਹਿਲਾਂ ਹੀ, ਕਿਉਂਕਿ ਉਹ ਕ੍ਰਿਸਚੀਅਨ ਸਮਾਜ ਤੋਂ ਆਉਂਦੇ ਆ, ਈਸਾਈ ਧਰਮ ਉਹਨਾਂ ਦਾ ਸੀਗਾ, ਤੇ ਉਹਨਾਂ ਨੂੰ ਦਫਨਾਇਆ ਗਿਆ। ਕੇਰਲ ਤੋਂ ਨੇ ਉਹ, ਕੇਰਲ ਦੇ ਵਿੱਚ ਇਲਾਥੂਰ ਇਲਾਕਾ ਵਾ ਉੱਥੋਂ ਦੇ। ਤੇ ਪਰ ਇਸ ਕਹਾਣੀ ਦੇ ਵਿੱਚ ਇੱਕ ਅਜੀਬ ਚੀਜ਼ ਇਹ ਹੈਗੀ ਆ ਕਿ ਹਾਂ ਦਫਨਾਇਆ ਗਿਆ, ਠੀਕ ਆ, ਸਭ ਕੁਝ ਠੀਕ ਆ, ਪਰ ਉਹਨਾਂ ਦੀ ਜਿਹੜੀ ਮੌਤ ਆ ਉਹ ਕਦੋਂ ਹੋਈ ਆ? ਉਹਨਾਂ ਦੀ ਮੌਤ ਇੱਕ ਅੱਧਾ ਹਫ਼ਤਾ ਪਹਿਲਾਂ ਨਹੀਂ ਹੋਈ, ਇੱਕ ਅੱਧਾ ਦਿਨ ਪਹਿਲਾਂ ਨਹੀਂ ਹੋਈ, ਇਹਨਾਂ ਦੀ ਮੌਤ ਉੱਨੀ ਸੌ ਅਠਾਹਠ ਦੇ ਵਿੱਚ ਹੋਈ ਆ। ਤਾਂ ਪੂਰੇ ਛਪੰਜਾ ਸਾਲ ਤੋਂ ਬਾਅਦ ਇਸ ਨੌਜਵਾਨ ਨੂੰ, ਨੌਜਵਾਨ ਇਸ ਕਰਕੇ ਕਿਹਾ ਕਿ ਜਦੋਂ ਇਹਨਾਂ ਦੀ ਮੌਤ ਹੁੰਦੀ ਆ, ਇਸ ਭਾਰਤੀ ਸੈਨਾ ਦੇ ਇਸ ਸੈਨਿਕ ਦੀ ਮੌਤ ਹੁੰਦੀ ਆ, ਤਾਂ ਉਦੋਂ ਇਹ ਨੌਜਵਾਨ ਸੀ। ਸਿਰਫ ਤਿੰਨ ਸਾਲ ਪਹਿਲਾਂ ਭਾਰਤੀ ਸੈਨਾ ਨੂੰ ਜੁਆਇਨ ਕੀਤਾ ਸੀ। ਸੱਤ ਫਰਵਰੀ ਉੱਨੀ ਸੌ ਅਠਾਹਠ ਨੂੰ ਉਹਨਾਂ ਦਾ ਜਿਹੜਾ ਜਹਾਜ਼ ਸੀ ਇੱਕ ਸੌ ਤਿੰਨ ਸੈਨਿਕਾਂ ਨੂੰ ਲੈ ਕੇ ਉਹ ਇੱਧਰ ਪਹਾੜਾਂ ਵੱਲ ਉੱਡ ਰਿਹਾ ਸੀ, ਸ਼ਾਇਦ ਲੇਹ ਲਦਾਖ ਵਾਲਾ ਇਹੀ ਏਰੀਆ ਸੀ, ਪੂਰੀ ਬਰਫ਼ ਨਾਲ ਢਕਿਆ। ਤੇ ਇੰਡੀਅਨ ਆਰਮੀ ਜਾਂ ਇੰਡੀਅਨ ਏਅਰ ਫੋਰਸ ਦਾ ਇਤਿਹਾਸ ਦਾ ਸਭ ਤੋਂ ਵੱਡਾ ਪਲੇਨ ਕ੍ਰੈਸ਼ ਹੈਗਾ ਉਹ, ਤੇ ਉਹਦੇ ਸ਼ਾਇਦ ਅਠ- ਅਠਾਨਵੇਂ, ਅਠਾਨਵੇਂ, ਅਠਾਨਵੇਂ ਸੈਨਿਕਾਂ ਦੀ ਉਹਦੇ 'ਚ ਮੌਤ ਹੋ ਗਈ ਸੀ, ਉਹ ਸ਼ਹੀਦ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਕਿਉਂਕਿ ਮੌਸਮ ਖਰਾਬ ਆ ਉੱਥੇ, ਉਹਨਾਂ ਨੂੰ ਦੁਬਾਰਾ ਉੱਥੋਂ ਕੱਢਿਆ ਨਹੀਂ ਜਾ ਸਕਿਆ, ਰਿਕਵਰ ਨਹੀਂ ਕੀਤਾ ਜਾ ਸਕਿਆ। ਉਹਨਾਂ ਦੇ ਜਿਹੜੇ ਸਰੀਰ ਸੀਗੇ ਮ੍ਰਿਤਕ, ਉਹਨਾਂ ਦੀਆਂ ਉਹ ਦੇਹਾਂ ਸੀ, ਉਹਨਾਂ ਨੂੰ ਕਦੇ ਕੱਢਿਆ ਨਹੀਂ ਜਾ ਸਕਿਆ। ਪਰ ਹੁਣ ਫਾਈਨਲੀ ਇੱਕ ਹਫ਼ਤਾ ਪਹਿਲਾਂ ਆਪਰੇਸ਼ਨ ਚੱਲਿਆ, ਉਹਨਾਂ ਨੌਜਵਾਨਾਂ ਨੂੰ, ਬਹਾਦਰ ਸੈਨਿਕਾਂ ਨੂੰ ਵਾਪਸ ਉਸ ਬਰਫ਼ ਦੇ ਵਿੱਚੋਂ ਕੱਢਿਆ। ਬਰਫ਼ ਵੈਸੇ ਵੀ ਪੂਰੀ ਠੰਡ ਦੇ ਵਿੱਚ ਤੁਹਾਡੇ ਸਰੀਰ ਨੂੰ, ਚਾਹੇ ਉਹ ਮ੍ਰਿਤਕ ਹੀ ਹੋਵੇ, ਉਹਦੇ ਜਿਹੜੇ ਸੈੱਲ ਹੁੰਦੇ ਆ ਉਹਨਾਂ ਨੂੰ ਗਲਣ ਨਹੀਂ ਦਿੰਦੀ, ਖਰਾਬ ਨਹੀਂ ਹੋਣ ਦਿੰਦੀ। ਤਾਂ ਉਸੇ ਤਰ੍ਹਾਂ ਹੀ ਉਹ ਪਏ ਰਹੇ। ਪਿਛਲੇ ਹਫ਼ਤੇ ਜਦੋਂ ਉਹਨਾਂ ਨੂੰ ਕੱਢਿਆ ਗਿਆ ਛਪੰਜਾ ਸਾਲ ਤੋਂ ਬਾਅਦ, ਫਿਰ ਉਹਨਾਂ ਨੂੰ ਵਾਪਸ ਕੇਰਲ ਫਾਈਨਲੀ ਉਹਨਾਂ ਦੀ ਵਾਪਸੀ ਹੁੰਦੀ ਹੈ, ਘਰ ਵਾਪਸੀ ਹੋਈ ਹੈ ਇੱਕ ਅਖੀਰਲੀ ਵਾਰ, ਤੇ ਬਹੁਤ ਰਾਸ਼ਟਰੀ ਸਨਮਾਨਾਂ ਦੇ ਨਾਲ, ਜਿਹੜੇ ਵੀ ਸੈਨਾ ਦੇ ਆਪਣੇ ਸਨਮਾਨ ਹੁੰਦੇ ਆ ਉਹਨਾਂ ਦੇ ਨਾਲ, ਤੇ ਉਹਨਾਂ ਨੂੰ ਫਾਈਨਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਖਾਕ ਦੇ ਸਪੁਰਦ ਕੀਤਾ ਗਿਆ। ਤਾਂ ਇਹ ਇੱਕ ਅਜੀਬ ਨਿਊਜ਼ ਸੀਗੀ, ਇੱਕ ਅਜੀਬ ਤਰ੍ਹਾਂ ਦੀ ਨਿਊਜ਼ ਖਬਰ ਸੀਗੀ। ਹੁਣ ਇੱਕ ਲਾਸਟ ਖਬਰ ਆ ਅੱਜ ਦੇ ਆਪਣੇ ਐਪੀਸੋਡ ਦੀ, ਇਹ ਖਬਰ ਕੈਨੇਡਾ ਤੋਂ ਆ। ਉਹੀ ਇਸ਼ੂ ਜਿਹੜਾ ਪੁਰਾਣਾ ਇੰਨੇ ਟਾਈਮ ਤੋਂ ਚੱਲ ਰਿਹਾ ਵਾ ਕਿ ਕੈਨੇਡਾ ਦੇ ਵਿੱਚ ਜੌਬਸ ਦੀ ਪ੍ਰੋਬਲਮ ਹੋ ਰਹੀ ਹੈ। ਇੱਕ ਵੀਡੀਓ ਵਾਇਰਲ ਹੋ ਰਿਹਾ ਬਹੁਤ ਤੇਜ਼ੀ ਦੇ ਨਾਲ, ਕੋਈ ਇੱਕ ਰੈਸਟੋਰੈਂਟ ਆ ਉੱਥੇ ਤੰਦੂਰੀ ਫਲੇਮ ਕਰਕੇ, ਤੇ ਤੰਦੂਰੀ ਫਲੇਮ ਵਾਲੇ ਜੌਬ ਕੱਢਦੇ ਆ, ਕਿਸੇ ਵੇਟਰ ਦੇ ਲਈ ਜੌਬ ਨਿਕਲਦੀ ਆ, ਤੇ ਉਸ ਇੱਕ ਜੌਬ ਦੇ ਲਈ ਉੱਥੇ ਹਜ਼ਾਰਾਂ ਦੀ ਲਾਈਨ ਲੱਗਦੀ ਆ। ਜ਼ਿਆਦਾਤਰ ਉਹਨਾਂ ਦੇ ਵਿੱਚੋਂ ਇੰਡੀਅਨ ਸਟੂਡੈਂਟ ਨੇ ਤੇ ਉਹਨਾਂ ਦੇ ਵਿੱਚੋਂ ਜ਼ਿਆਦਾ ਪੰਜਾਬੀ ਸਟੂਡੈਂਟ ਨੇ। ਇੱਕ ਜੌਬ ਦੇ ਲਈ, ਇੱਕ ਛੋਟੇ ਜਿਹੇ ਰੈਸਟੋਰੈਂਟ ਦੀ ਇੱਕ ਜੌਬ ਦੇ ਲਈ, ਵੇਟਰ ਦੀ ਜੌਬ ਦੇ ਲਈ ਹਜ਼ਾਰਾਂ ਸਟੂਡੈਂਟਾਂ ਦੀ ਲਾਈਨ ਲੱਗੀ ਹੋਈ ਆ। ਤਾਂ ਇੱਥੋਂ ਹੀ ਆਪਾਂ ਜਿਹੜੇ ਹਾਲਾਤ ਨੇ ਉਹ ਸਮਝ ਸਕਦੇ ਹਾਂ ਇਹਨਾਂ ਸਾਰੀਆਂ, ਮਤਲਬ ਜੋ ਵੀ ਚੱਲ ਰਿਹਾ ਵਾ ਇਸ ਟਾਈਮ ਉੱਥੇ ਵਾਪਰ ਰਿਹਾ ਵਰਤਾਰਾ ਜੋ ਹੈਗਾ, ਇਹਦੇ ਬਾਰੇ ਵੀ ਸੋਚਣ ਦੀ ਲੋੜ ਹੈਗੀ ਆ। ਹੁਣ ਇਸ ਮੁੱਦੇ ਦੇ ਉੱਪਰ ਜੇ ਆਪਾਂ ਬੋਲਾਂਗੇ ਤਾਂ ਬਹੁਤ ਦੂਰ ਨਿਕਲ ਜਾਂਗੇ।
ਕਦੇ-ਕਦੇ ਮੇਰਾ ਦਿਲ ਕਰਦਾ ਹੁੰਦਾ ਕਿ ਇਸ ਮੁੱਦੇ ਦੇ ਉੱਪਰ ਸਿਰਫ ਸਿਰਫ ਇਸ ਚੀਜ਼ ਦੇ ਉੱਪਰ ਇੱਕ ਸਪੈਸ਼ਲ ਵੀਡੀਓ ਬਣਾਈ ਜਾਵੇ। ਠੀਕ ਆ, ਦੇਖੂੰਗਾ ਕਦੇ ਟਾਈਮ ਲੱਗਿਆ ਤਾਂ ਮੈਂ ਬਣਾ ਦੂੰਗਾ। ਪਰ ਇਹ ਸੀਗੀਆਂ ਜੀ ਅੱਜ ਦੀਆਂ ਆਪਣਾ ਖਬਰਾਂ, ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਸੈਕਸ਼ਨ ਪਸੰਦ ਆਊਗਾ। ਇਹਦੇ ਵਿੱਚ ਆਪਾਂ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਅਲੱਗ-ਅਲੱਗ ਵਿਸ਼ਿਆਂ ਨੂੰ ਟੱਚ ਕਰ ਸਕਦੇ ਹਾਂ। ਤੇ ਇੱਥੇ ਹੀ ਮੇਰਾ ਅੱਜ ਦਾ ਐਪੀਸੋਡ ਖਤਮ ਹੁੰਦਾ। ਤੇ ਤੁਹਾਨੂੰ ਜੋ ਵੀ ਲੱਗਿਆ ਅੱਜ ਦੇ ਵੀਡੀਓ ਬਾਰੇ, ਇਹਨਾਂ ਖਬਰਾਂ ਬਾਰੇ, ਤੁਹਾਨੂੰ ਇਹ ਚੰਗਾ ਲੱਗਿਆ ਸੈਕਸ਼ਨ ਜਾਂ ਬੁਰਾ ਲੱਗਿਆ, ਕੀ ਇਹਨੂੰ ਕੰਟੀਨਿਊ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਤਾਂ ਤੁਸੀਂ ਮੈਨੂੰ ਜ਼ਰੂਰ ਕਮੈਂਟਸ ਦੇ ਵਿੱਚ ਜ਼ਰੂਰ ਲਿਖਿਓ। ਤੇ ਇਹ ਹੁਣ ਇੱਥੇ ਖਤਮ ਹੁੰਦਾ ਜੀ ਮੇਰਾ ਐਪੀਸੋਡ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ ਜਾਂ ਹੋਰ ਤਰ੍ਹਾਂ ਦੀਆਂ ਖਬਰਾਂ ਦੇ ਨਾਲ।